ਕਿਸਾਨਾਂ ਦੀ ਜਿਹੜੀ ਮੀਟਿੰਗ ਸੀ, ਉਹ ਜਦੋਂ ਹੀ ਬੇਸਿੱਟਾ ਨਿਕਲੀ ਤੇ ਨਾਲ ਦੀ ਨਾਲ ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਚੰਡੀਗੜ੍ਹ ਨੂੰ ਕੂਚ ਕਰਨਾ ਹੈ, ਉਹ ਤੇ ਕੂਚ ਅਜੇ ਕਰਨ ਬਾਰੇ ਸੋਚ ਹੀ ਰਹੇ ਸੀਗੇ ਤੇ ਪੰਜਾਬ ਪੁਲਿਸ ਪਹਿਲਾਂ ਇੱਧਰ ਨੂੰ ਕੂਚ ਕਰ ਆਈ। ਜਿੰਨੇ ਵੀ ਕਿਸਾਨ ਆਗੂ ਸੀਗੇ ਉਹਨਾਂ ਚੋਂ ਜ਼ਿਆਦਾਤਰ ਨੂੰ ਗ੍ਰਿਫਤਾਰ ਕਰ ਲਿਆ, ਕਿਸੇ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ। ਉਹ ਤੇ ਰਫੜ ਅਜੇ ਚੱਲ ਰਿਹਾ ਸੀਗਾ ਤੇ ਨਾਲ ਨਾਲ ਮਾਨ ਸਾਹਿਬ ਉਧਰ ਤਹਿਸੀਲਦਾਰਾਂ ਵਾਲੇ ਪਾਸੇ ਵੀ ਇੰਨੀ ਗਰਮੈਸ਼ ਸੀ। ਮੈਂ ਤਾਂ ਇਹ ਸੋਚ ਰਿਹਾ ਸੀਗਾ ਕਿ ਜੇ ਕਿਤੇ ਕਾਸ਼ ਸ਼ੁਰੂ ਤੋਂ ਦਿਖਾਈ ਹੁੰਦੀ ਇਹਨਾਂ ਨੇ ਤੇ ਅੱਜ ਪੰਜਾਬ ਦਾ ਜਿਹੜਾ ਮੁਹਾਂਦਰਾ ਹੀ ਹੋਰ ਹੋਣਾ ਸੀ, ਦੇਖੀ ਹੋਰ ਹੋਣੀ ਸੀ।
ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ ਆਵਣ।
ਆਹੋ, ਉਹ ਜਿਹੜੇ ਤਿੰਨ ਸਾਲ ਬੀਤ ਗਏ ਹੁਣ ਉਹ ਮੁੜਨੇ ਵੀ ਨਹੀਂ।
ਦੇਖੋ, ਜਿਹੜੀ ਕਿਸਾਨ ਆਗੂਆਂ ਦੀ ਫੜੋ ਫੜਾਈ ਦਾ ਮਾਮਲਾ ਹੈ, ਉਹਦੇ ਤੇ ਅਸੀਂ ਗੱਲ ਸਵੇਰ ਟਾਈਮ ਕਰ ਚੁੱਕੇ ਹਾਂ ਜੀ ਆਲਰੇਡੀ।
ਜੀ। ਹੂੰ
ਠੀਕ ਹੈ ਜੀ, ਉਹ ਸਾਡਾ ਪ੍ਰੋਗਰਾਮ ਪਿਆ ਹੋਣਾ, ਉਹਦੇ ਤੇ ਜੇ ਕੋਈ ਪ੍ਰਤੀਕਰਮ ਹੋਰ ਦੇਣਾ ਚਾਹੇ ਤੇ ਉਹਦਾ ਵੀ ਸਵਾਗਤ ਹੈ।
ਬਿਲਕੁਲ
ਅਸੀਂ ਉਹਦੇ ਤੇ ਬਾਤ ਤਫਸੀਲ ਗੱਲ ਕੀਤੀ ਹੈ, ਮੈਂ ਪੰਦਰਾਂ ਸੋਲਾਂ ਮਿੰਟ ਉਹਦੇ ਤੇ ਇਕੱਲੇ ਵਿਸ਼ੇ ਤੇ ਲਾਏ
ਜੀ, ਤਾਂ ਹੀ ਮੈਂ ਨਾਲ ਦੀ ਨਾਲ ਹੀ ਅੱਗੇ ਗੱਲ ਤੇ ਵੀ ਆ ਗਿਆ। ਮੈਂ ਕਿਹਾ ਚਲੋ ਕੁਛ ਨਵਾਂ ਹੋਇਆ ਤੇ ਨਾਲ ਆ ਜਾਊਗਾ।
ਜੀ। ਤਾਂ ਗੱਲ ਇਹ ਆ ਕਿ ਉਹਦੇ 'ਚ ਇੱਕੋ ਨੁਕਤਾ ਜਿਹੜਾ ਹੈ ਨਾ, ਉਹ ਵੇਖਣ ਵਾਲਾ ਹੈ ਕਿ ਮਾਨ ਸਾਹਿਬ ਹਿੰਦੀ 'ਚ ਟਵੀਟ ਕਰਕੇ ਕਿਸੇ ਨੂੰ ਮੈਸੇਜ ਦੇ ਰਹੇ ਆ ਕਿ ਇਹ ਐਦਾਂ ਜਲੂਸ ਕੱਢਦੇ ਆ, ਮਤਲਬ ਕਿ ਸਾਡੀ ਸਟੇਟ ਦਾ।
ਹੂੰ
ਤੇ ਹੁਣ ਉਹਨਾਂ ਨੇ ਅੱਜ ਇੱਕ ਨਵਾਂ ਬਿਆਨ ਦੇ ਦਿੱਤਾ ਮਾਨ ਸਾਹਿਬ ਨੇ।
ਜੀ।
ਉਹਨਾਂ ਆਖਿਆ ਕਿ ਅਸੀਂ ਸੂਬਾ ਵੀ ਚਲਾ ਕੇ ਵਿਖਾਵਾਂਗੇ ਤੇ ਤੁਹਾਨੂੰ ਐਦਾਂ ਡਿਟੇਨ ਕਰਕੇ ਵੀ ਵਿਖਾਵਾਂਗੇ ਬਈ ਇਹ ਸਾਰਾ ਕੁਝ ਹੋਊਗਾ।
ਹੂੰ ਜੀ।
ਮੇਰੀ ਨਰਮਾਈ ਨੂੰ ਨਾ ਇਹ ਨਾ ਸਮਝਿਆ ਜਾਵੇ ਕਿ ਮੈਂ ਐਕਸ਼ਨ ਨਹੀਂ ਲੈ ਸਕਦਾ। ਕਾਫੀ ਅੱਜ ਮਤਲਬ ਕਿ ਉਧਰ ਵੀ ਲਾ ਜਾਂਦੇ ਗੱਲ, ਉਧਰ ਵੀ ਲਾ ਜਾਂਦੇ ਆ, ਕਦੇ ਉਧਰੋਂ ਸੁਣਾ ਜਾਂਦੇ, ਕਦੇ ਉਧਰੋਂ ਸੁਣਾ ਜਾਂਦੇ ਆ।
ਹੂੰ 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 ਬਿਲਕੁਲ ਬਿਲਕੁਲ।
ਮਤਲਬ ਕਿ ਹੁਣ ਉਹ ਇੱਧਰ ਪੈ ਗਏ ਰੈਵਨਿਊ ਵਾਲਿਆਂ ਦੇ ਮਗਰ
ਹੂੰ ਜੀ, ਧੀਏ ਗੱਲ ਸੁਣ ਨੋਏ ਕੰਨ ਕਰ ਵਾਲੀ ਕਹਾਵਤ ਦੋਨੇ ਪਾਸੇ ਲਾ।
ਆ। ਬਿਲਕੁਲ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸੰਕੇਤਕ ਜੀ ਭਾਸ਼ਾ ਬੋਲ ਰਹੇ ਨੇ ਅੱਜ ਕੱਲ੍ਹ।
ਜੀ ਜੀ।
ਤਾਂ ਮਾਨ ਸਾਹਿਬ ਨੇ ਦੇਖੋ, ਪਹਿਲੀ ਗੱਲ ਕਿਸਾਨ ਆਗੂਆਂ ਨੇ ਵੀ ਇੱਕ ਆਪਦੀ ਪੋਜੀਸ਼ਨ ਇਹੋ ਜਿਹੀ ਕਰ ਲਈ ਆ ਕਿ ਅੱਜ ਦੀ ਤਾਰੀਖ ਦੇ ਵਿੱਚ ਜੇ ਤੁਸੀਂ ਵੇਖੋਗੇ ਨਾ, ਕਿਸੇ ਵੇਲੇ ਸੌ ਚੋਂ ਪੰਜ ਬੰਦੇ ਮੁਖਾਲਫਤ ਕਰਦੇ ਸਨ, ਅੱਜ ਸੌ ਚੋਂ ਪੱਚੀ ਤੀਹ ਬੰਦੇ ਤੇ ਹੈਗੇ ਨੇ ਜੋ ਕਿਸਾਨ ਆਗੂਆਂ ਦੇ ਰਣਨੀਤਿਕ ਪੈਂਤੜਿਆਂ ਦੀ ਵੀ ਆਲੋਚਨਾ ਕਰਦੇ ਆ ਤੇ ਮਾਨ ਸਾਹਿਬ ਦੇ ਇਹਨਾਂ ਫੈਸਲਿਆਂ ਦੀ ਸ਼ਲਾਘਾ ਕਰੀ ਜਾਂਦੇ ਆ।
ਹੂੰ ਜੀ, ਬਿਲਕੁਲ। ਹੂੰ ਜੀ।
ਉਹ ਆਮ ਆਦਮੀ ਪਾਰਟੀ ਦੇ ਵਰਕਰ ਹੋ ਸਕਦੇ ਆ, ਆਮ ਆਦਮੀ ਪਾਰਟੀ ਦੇ ਸਮਰਥਕ ਹੋ ਸਕਦੇ ਆ, ਜਾਂ ਨਿਊਟਰਲ ਬੰਦੇ ਵੀ ਹੋ ਸਕਦੇ ਆ, ਪਰ ਕਿਤੇ ਨਾ ਕਿਤੇ ਜੀ ਬਿਲਕੁਲ ਕਿਤੇ ਨਾ ਕਿਤੇ ਕਿਸਾਨ ਆਗੂਆਂ ਦਾ ਜਿਹੜਾ ਸਮਰਥਨ ਸੀ ਉਹ ਪੇਤਲਾ ਪੈਣਾ ਤੇ ਸ਼ੁਰੂ ਹੋਇਆ।
ਹੂੰ ਜੀ, ਜਾਂ ਕੁਛ ਵਿੱਚੋਂ ਨਾਲ ਵੀ ਨਾਲ ਦੇ ਵੀ ਆ। ਹੂੰ ਪੱਕੀ ਹੈ, ਬਿਲਕੁਲ ਬਿਲਕੁਲ।
ਇਹ ਗੱਲ ਤੇ ਮੰਨਣ ਵਾਲੀ ਆ, ਕਿਉਂਕਿ ਇਹਨਾਂ ਨੇ ਬੀਤੇ ਸਮੇਂ ਦੇ ਵਿੱਚ ਇਹੋ ਇਹੋ ਜਿਹੇ ਕੰਮ ਕੀਤੇ ਆ।
ਹੂੰ
ਮਤਲਬ ਹੁਣ ਵੀ ਜੇ ਤੁਸੀਂ ਦੇਖੋਗੇ ਤਾਂ ਮੈਂ ਅੱਗੇ ਵੀ ਨੁਕਤਾ ਚੁੱਕਿਆ ਸੀਗਾ ਕਿ ਘੱਟੋ ਘੱਟ ਸਾਂਝਾ ਪ੍ਰੋਗਰਾਮ ਉਹਦੇ ਤੇ ਸਹਿਮਤੀ ਤੇ ਬਣਾਓ ਨਾ ਕਿ ਜੋ ਪੰਜਾਬ ਸਰਕਾਰ ਨਾਲ ਰਿਲੇਟਡ ਹੈ।
ਹੂੰ ਜੀ।
ਮਾਨ ਸਾਹਿਬ ਨੇ ਤੇ ਇਹ ਵੀ ਕਿਹਾ ਨਾ ਕਿ ਕੁਝ ਮੰਗਾਂ ਤੇ ਇਹਨਾਂ ਦੀਆਂ ਇਹ ਆ ਕਿ ਵੀ ਸਾਡੇ ਪੰਜਾਬ ਨਾਲ ਜੁੜੀਆਂ ਹੀ ਨਹੀਂ, ਪੰਜਾਬ ਗਵਰਨਮੈਂਟ ਦੇ ਅਧਿਕਾਰ ਖੇਤਰ 'ਚ ਹੀ ਹੈ ਨਹੀਂ।
ਹੂੰ ਜੀ ਜੀ ਜੀ।
ਤਾਂ ਇਹ ਚੀਜ਼ ਆ ਕਿ ਤੁਹਾਨੂੰ ਘੱਟੋ ਘੱਟ ਸਾਂਝਾ ਪ੍ਰੋਗਰਾਮ ਇੱਕ ਫੋਰਮ ਬਣਾ ਕੇ, ਚਲੋ ਫੋਰਮ ਵੀ ਨਹੀਂ ਬਣਦਾ ਤੁਹਾਡਾ, ਤਾਂ ਘੱਟੋ ਘੱਟ ਸਾਂਝਾ ਪ੍ਰੋਗਰਾਮ ਉਹਦੇ ਤੇ ਸਹਿਮਤੀ ਹੋ ਜਾਣੀ ਚਾਹੀਦੀ ਆ ਕਿ ਪੰਜਾਬ ਵਾਸਤੇ ਜਾਂ ਪੰਜਾਬ ਗਵਰਨਮੈਂਟ ਵਾਸਤੇ ਸਾਡਾ ਘੱਟੋ ਘੱਟ ਸਾਂਝਾ ਪ੍ਰੋਗਰਾਮ ਆ ਰਹੂਗਾ।
ਹੂੰ ਜੀ। ਹੂੰ
ਤਾਂ ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਹੁਣ ਕੇਂਦਰ ਸਰਕਾਰ ਨੂੰ ਵੀ ਪਤਾ ਤੇ ਸੂਬਾ ਸਰਕਾਰ ਨੂੰ ਵੀ ਪਤਾ ਕਿ ਆਪਸ 'ਚ ਵੀ ਕਹਿ ਲਓ ਕਿ ਅੱਡ ਟੇਢੇ ਚੱਲਦੇ ਆ।
ਬਿਲਕੁਲ ਇਕੱਠੇ ਨਹੀਂ ਹੋ ਰਹੇ ਹੈਗੇ ਜੀ।
ਤੇ ਦੂਜਾ ਕਿ ਕੇਂਦਰ ਸਰਕਾਰ ਜੋ ਚਾਹੁੰਦੀ ਆ, ਮਾਨ ਸਾਹਿਬ ਨੇ ਉਹ ਹਿੰਦੀ 'ਚ ਟਵੀਟ ਕਰਕੇ ਦੱਸ ਹੀ ਦਿੱਤਾ ਆ।
ਹੂੰ
ਤੇ ਤੀਜੀ ਗੱਲ ਆ ਕਿ ਜਿਹੜੇ ਧਰਨੇ ਮੁਜ਼ਾਹਰਿਆਂ ਤੋਂ ਆਪਾਂ ਕਹਿੰਦੇ ਆ ਕਿ ਸਾਡੇ ਸੂਬੇ ਨੂੰ ਨਿਜਾਤ ਮਿਲਣੀ ਚਾਹੀਦੀ ਆ, ਮਾਹੌਲ ਜਿਹੜਾ ਉਹ ਵਧੀਆ ਰਵੇ, ਪਰ ਮਸਲਾ ਇਹ ਆ ਕਿ ਇਸ ਤਰ੍ਹਾਂ ਦਾ ਟਾਕਰਾ, ਇਸ ਤਰ੍ਹਾਂ ਦਾ ਕਲੈਸ਼, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਦਵੈਸ਼ ਵਧਾਉਂਦੀਆਂ ਨੇ, ਉਹ ਕਰਕੇ ਤੇ ਅਸਲ ਦੇ ਵਿੱਚ ਪੁਲਿਸ ਹੁਣ ਸਾਰੇ ਆਗੂਆਂ ਦੇ ਘਰਾਂ 'ਚ ਚੌਂਕੀਆਂ ਬਣਾ ਕੇ ਤੇ ਬੈਠਣੋਂ ਰਹੀ।
ਜੀ। ਹੂੰ ਜੀ ਜੀ ਜੀ।
ਇੱਕ ਦਿਨ ਉਹ ਉੱਥੋਂ ਉੱਠਣਗੇ ਤੇ ਉਹਨਾਂ ਨੇ ਫੇਰ ਸਕੂਟਰ, ਮੋਟਰਸਾਈਕਲ, ਕਾਰਾਂ ਜਿਹੜੀਆਂ ਉਹ ਧੱਸ ਦੇਣੀਆਂ ਨੇ ਤੇ ਆ ਕੇ ਫੇਰ ਉਹ ਬਹਿ ਜਾਣਗੇ ਸੜਕਾਂ ਤੇ।
ਹੂੰ ਹੂੰ ਬਹਿ ਜਾਣਗੇ, ਬਿਲਕੁਲ।
ਗੱਲ ਤਾਂ ਫੇਰ ਉੱਥੇ ਦੀ ਉੱਥੇ ਆ।
ਹੂੰ ਮਸਲੇ ਦਾ ਹੱਲ ਤੇ ਨਹੀਂ ਨਾ ਹੋਇਆ ਫਿਰ ਕੋਈ।
ਉਹੀ ਚੀਜ਼ ਹੈ ਨਾ ਕਿ ਤੁਸੀਂ ਮੇਰੇ ਖਿਆਲ ਦੇ ਨਾਲ ਥੋੜੀ ਉੱਥੇ ਤਲਖੀ ਹੋ ਸਕਦਾ ਦੋਨਾਂ ਧਿਰਾਂ 'ਚ ਹੋਵੇ, ਆਪਾਂ ਕਿਹੜਾ ਵਿੱਚ ਸੀਗੇ।
ਜੀ।
ਕਿਸਾਨ ਆਗੂ ਵੀ ਕੁਝ ਬਹੁਤ ਈਗੋਇਸਟਿਕ ਨੇ, ਖਾਸ ਤੌਰ ਤੇ ਰਾਜੇਵਾਲ ਸਾਹਿਬ ਜੀ ਦਾ ਤਾਂ ਮੈਂ ਨਾਂ ਲਵਾਂਗਾ, ਉਹ ਤਾਂ ਬਹੁਤ ਮਤਲਬ ਕਿ ਜੇ ਤੁਸੀਂ ਦੇਖੋਗੇ ਨਾ ਈਗੋ ਦੇ ਭਰੇ ਹੋਏ ਨੇ,
ਹੂੰ ਜੀ।
ਇਹ ਇਹ ਸਾਫ਼ ਹੈ ਗੱਲ, ਸਪਸ਼ਟ ਹੈ ਜੀ।
ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹੋ ਸਕਦਾ ਤਲਖੀ ਇਧਰੋਂ ਵੀ ਵਧੀ, ਉਧਰੋਂ ਵੀ ਵਧੀ, ਪਰ ਸਭ ਤੋਂ ਵਧੀਆ ਤਰੀਕਾ ਤੇ ਇਹੀ ਆ ਨਾ ਕਿ ਭਾਈ ਤੁਸੀਂ ਕਹਿੰਦੇ ਕਿ ਹਾਂ ਜੀ ਮੈਂ ਅੱਖਾਂ ਦੀ ਇਨਫੈਕਸ਼ਨ ਆਪਦੀ ਵਿਖਾਉਣ ਚੱਲਿਆ, ਤਾਂ ਕੋਈ ਗੱਲ ਨਹੀਂ, ਤੁਸੀਂ ਖਾਓ ਪੀਓ ਮੌਜ ਲਵੋ, ਤੁਹਾਡਾ ਕੀ ਹੈ, ਤੁਸੀਂ ਤੇ ਲੀਡਰ ਹੀ, ਤੁਸੀਂ ਤੇ ਸੜਕਾਂ ਤੇ ਵੀ ਸੌ ਜਾਂਦੇ, ਇੱਥੇ ਵਧੀਆ ਤੁਹਾਨੂੰ ਕਿਤੇ ਕਮਰਿਆਂ 'ਚ ਪਾਉਣੇ ਆ, ਤੁਸੀਂ ਪੈ ਜਾਓ ਇੱਥੇ, ਸਵੇਰੇ ਉੱਠ ਕੇ ਫਿਰ ਮੀਟਿੰਗ ਕਰ ਲਾਂਗੇ।
ਹੂੰ ਜੀ। ਹੂੰ ਸੋਹਣੀ ਗੱਲ ਸੀ।
ਇਹਨਾਂ ਨੇ ਰਾਤੋਂ ਰਾਤ ਕਹਿ ਲਓ ਕਿ ਛਾਪੇਮਾਰੀ ਸ਼ੁਰੂ ਕਰ ਦਿੱਤੀ। ਹੁਣ ਛਾਪੇਮਾਰੀ ਨਹੀਂ, ਉਹ ਸਿਆਪੇਮਾਰੀ ਹੈ ਇੱਕ ਤਰ੍ਹਾਂ ਨਾਲ, ਛਾਪਾ ਨਹੀਂ ਉਹ ਸਿਆਪਾ ਪੈ ਜਾਊਗਾ ਜੀ।
ਸਿਆਪੇਮਾਰੀ, ਬਿਲਕੁਲ, ਸਰਕਾਰ ਵਾਸਤੇ ਵੀ ਹੈ ਤੇ ਲੋਕਾਂ ਵਾਸਤੇ ਵੀ। ਹੂੰ
ਸੋ ਇਸ ਕਰਕੇ ਭਾਈ ਹੁਣ ਜੇ ਤੁਸੀਂ ਵੇਖੋਗੇ ਇਸ ਵੇਲੇ ਫਿਲਹਾਲ ਤਾਂ ਕਿਸਾਨ ਮੁੱਦਾ ਜਿਹੜਾ ਉਹ ਗਰਮਾਇਆ ਹੋਇਆ।
ਹੂੰ
ਸੈਕੰਡ ਚੀਜ਼ ਜਿਹੜੀ ਹੁਣ ਰੈਵਨਿਊ ਡਿਪਾਰਟਮੈਂਟ ਦੀ ਆ, ਰੈਵਨਿਊ ਡਿਪਾਰਟਮੈਂਟ ਦੇ ਵਿੱਚ ਵੀ ਫੇਰ ਉਹੀ ਗੱਲ ਕਿ ਸੈਂਟੀਮੈਂਟ ਜਿਹੜਾ ਹੈ ਨਾ ਉਹ ਕੁਝ ਇਸ ਤਰ੍ਹਾਂ ਦਾ ਕਿ ਲੋਕ ਇੰਨਾ ਜ਼ਿਆਦਾ ਖੱਜਲ ਹੁੰਦੇ ਆ, ਇੰਨਾ ਜ਼ਿਆਦਾ ਕੁਝ ਮਹਿਕਮਿਆਂ ਦਾ ਟਰੈਕ ਰਿਕਾਰਡ ਖਤਮ ਖਰਾਬ ਹੋ ਜਾਂਦਾ ਹੈ, ਤਾਂ ਮਤਲਬ ਕਿ ਉਹਨਾਂ ਦੀ ਇਮੇਜ ਲਗਭਗ ਜਿਹੜੀ ਅੱਛੀ ਇਮੇਜ ਹੁੰਦੀ ਆ ਉਹ ਲੋਕ ਮਨਾਂ ਚੋਂ ਖਤਮ ਹੋ ਜਾਂਦੀ ਹੈ।
ਜੀ। ਹੂੰ ਖਰਾਬ ਹੋ ਗਿਆ ਜੀ, ਬਿਲਕੁਲ। ਹੂੰ
ਜਿਵੇਂ ਪੁਲਿਸ ਡਿਪਾਰਟਮੈਂਟ ਹੈ, ਪੁਲਿਸ ਡਿਪਾਰਟਮੈਂਟ 'ਚ ਬਹੁਤ ਵਧੀਆ ਅਫਸਰ, ਕਾਬਲ ਅਫਸਰ, ਚੰਗੇ ਇਨਸਾਨ ਵੀ ਹੈ, ਪਰ ਉਹਨਾਂ ਦੀ ਕੋਈ ਵੁੱਕਤ ਨਹੀਂ ਰਹਿ ਜਾਂਦੀ ਕਿਉਂਕਿ ਹਾਂਜੀ ਮਹਿਕਮਾ ਬਦਨਾਮ ਹੋ ਜਾਂਦਾ।
ਬਿਲਕੁਲ। ਹੂੰ ਜੀ। ਆਟੇ ਨਾਲ ਘੁਣ ਪੇਸਣ ਵਾਲਾ ਕੰਮ ਹੋ ਜਾਂਦਾ ਹੈ। ਹੂੰ
ਉਸੇ ਤਰ੍ਹਾਂ ਰੈਵਨਿਊ ਦਾ ਕੀ ਹੈ ਕਿ ਲੋਕ ਖੱਜਲ ਇੰਨਾ ਹੁੰਦੇ ਆ ਤਹਿਸੀਲਾਂ 'ਚ, ਇੰਨਾ ਖੱਜਲ ਹੁੰਦੇ ਆ ਕਿ ਉੱਥੇ ਫਿਰ ਸੱਚ ਝੂਠ ਦਾ ਕੌਣ ਗਲਤ ਹੈ ਕੌਣ ਸਹੀ ਆ ਉਹਦਾ ਨਿਤਾਰਾ ਨਹੀਂ ਹੁੰਦਾ।
ਜੀ। ਹੂੰ ਆਹ ਨਿਤਾਰਾ ਕਰਨਾ ਹੀ ਔਖਾ ਹੋ ਜਾਂਦਾ ਹੈ। ਜੀ।
ਹੁਣ ਤੁਸੀਂ ਵੇਖੋ ਕਿ ਮਾਨ ਸਾਹਿਬ ਨੇ ਜਿਵੇਂ ਹੁਣ ਇੱਕ ਪਾਸੇ ਮਾਨ ਸਾਹਿਬ ਦੀ ਹੋ ਰਹੀ ਸੀ ਬਦਨਾਮੀ, ਮਾਨ ਸਾਹਿਬ ਨੇ ਚੱਕਰੀ ਘੁਮਾਤੀ, ਕਿੱਥੇ ਗਏ ਜੀ?
ਹੂੰ
ਖਰੜ ਗਏ ਕਿ ਜ਼ੀਰਕਪੁਰ ਗਏ।
ਜੀ।
ਪੰਜਾਬ ਤੇ ਅਬੋਹਰ ਤੱਕ ਹੈ ਨਾ, ਉਹ ਗੁਮਜ਼ਾਲ ਤੱਕ ਚਲਾ ਜਾਂਦਾ।
ਬਿਲਕੁਲ, ਬਹੁਤ ਦੂਰ ਤੱਕ ਜੀ।
ਤਾਂ ਮਾਨ ਸਾਹਿਬ ਨੇ ਦੋ ਤਹਿਸੀਲਾਂ 'ਚ ਗੇੜਾ ਮਾਰਿਆ।
ਹੂੰ।
ਪੱਤਰਕਾਰ ਆ ਵੀ ਜਾਂਦੇ ਨੇ, ਕੁਛ ਇਹਨਾਂ ਦੇ ਨਾਲ ਵੀ ਹੁੰਦੇ ਨੇ ਪੱਕੇ। ਅੱਜ ਕੱਲ ਤੇ ਇੱਕ ਵਿਧਾਇਕ ਦੀ ਗੱਡੀ 'ਚ ਵੀ ਤਿੰਨ ਪੱਤਰਕਾਰ ਮੈਂ ਸੁਣਿਆ ਪਿੱਛੇ ਜੇ ਬਹੁਤ ਚਰਚਿਤ ਰਿਹਾ ਪੱਤਰ ਕਹਿ ਲਓ ਕਿ ਵਿਧਾਇਕ, ਠੀਕ ਹੈ ਨਾ ਜੀ।
ਜੀ। ਹਾਂ, ਬਿਲਕੁਲ। ਹੂੰ ਹੂੰ ਹੂੰ। ਜੀ।
ਤਾਂ ਗੱਲ ਇਹ ਆ ਕਿ ਬਈ ਤੁਸੀਂ ਉੱਥੇ ਆ ਕੇ ਫਿਰ ਦੂਜੇ ਪਾਸੇ ਨੂੰ ਚੱਕਰੀ ਘੁਮਾ ਦਿੱਤੀ ਕਿ ਜੀ ਛੱਡਾਂਗੇ ਨਹੀਂ ਜੀ, ਇਹਨਾਂ ਦੀਆਂ ਬਾਹਾਂ ਮਰੋੜਾਂਗੇ ਜੀ, ਜਾਂ ਤੇ ਤੁਸੀਂ ਆਪਣਾ ਕੰਮ ਸ਼ੁਰੂ ਕਰੋਗੇ ਜਾਂ ਅਸੀਂ ਤੁਹਾਨੂੰ ਫਿਰ ਜੁਆਇਨਿੰਗ ਕਿੱਥੇ ਕਰਾਉਣੀ ਹੈ, ਕਦੋਂ ਕਰਾਉਣੀ ਹੈ, ਲੋਕ ਵੇਖਣਗੇ।
ਹੂੰ। ਜੀ। ਤੇ ਜਾਂ ਫਿਰ ਜਾਓ।
ਲੋਕਾਂ ਨੇ ਥੋੜੀ ਸਾਹਿਬ ਰੈਵਨਿਊ ਡਿਪਾਰਟਮੈਂਟ ਦੇਖਣਾ, ਤੁਹਾਡਾ ਤੁਹਾਨੂੰ ਉਹਨਾਂ ਨੇ ਪਾਵਰ ਦਿੱਤੀ ਹੋਈ ਹੈ, ਤੁਸੀਂ ਜਾਣੋ ਤੁਹਾਡਾ ਕੰਮ ਜਾਣੇ।
ਹੂੰ। ਹੂੰ। ਬਿਲਕੁਲ ਬਿਲਕੁਲ। ਹੂੰ।
ਤਾਂ ਹੁਣ ਹੋਇਆ ਕੀ ਆ ਕਿ ਜਿਹੜੇ ਕੁਝ ਛੋਟੇ ਅਧਿਕਾਰੀ ਆ ਉਹਨਾਂ ਨੂੰ ਰਜਿਸਟਰੀ ਦੀਆਂ ਪਾਵਰਾਂ ਦੇ ਦਿੱਤੀਆਂ, ਜਿਵੇਂ ਕਾਨੂੰਗੋ ਹੈ ਜਾਂ ਸਬ ਰਜਿਸਟਰਾਰ ਹੈ, ਉਹਨਾਂ ਨੂੰ ਇਹ ਪਾਵਰਾਂ ਦੇ ਦਿੱਤੀਆਂ ਕਿ ਤੁਸੀਂ ਜਾ ਕੇ ਤੇ ਰਜਿਸਟਰੀ ਵਾਲਾ ਕੰਮ ਚੱਕੋ।
ਹੂੰ। ਪੀ ਸੀ ਐਸ ਜਿਹੜੇ, ਜੀ ਜੀ। ਹੂੰ।
ਸਭ ਗੱਲ ਇਹ ਆ ਕਿ ਇਹ ਠੀਕ ਆ ਕਿ ਤੁਸੀਂ ਕਹਿ ਰਹੇ ਹੋ ਕਿ ਇੱਕ ਚਾਹੁੰਦੇ ਆ ਜੀ ਰੈਵਨਿਊ ਵਾਲੇ ਕਿ ਕਰਪਸ਼ਨ ਦਾ ਲਾਇਸੈਂਸ ਮਿਲ ਜਾਵੇ ਸਾਨੂੰ,
ਹੂੰ।
ਪਰ ਜਦੋਂ ਤੁਸੀਂ ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਜਾ ਕੇ ਅੰਦਰੂਨੀ ਤੌਰ ਤੇ ਝਾਕੋਗੇ, ਉਹ ਕਹਾਣੀ ਹੋਰ ਦੱਸਦੇ।
ਹੂੰ।
ਉਹ ਕਹਿੰਦੇ ਕਿ ਸਾਨੂੰ ਕੱਲੇ ਕੱਲੇ ਇਹਨਾਂ ਦੇ ਬੰਦਿਆਂ ਦਾ ਪਤਾ ਹੁੰਦਾ ਕਿ ਕਿੱਥੇ ਕਿੰਨੇ ਕੀ ਕੁਝ ਬਣਾਇਆ ਤੇ ਕਿਹਦੇ ਵਾਸਤੇ ਬਣਿਆ ਤੇ ਕਿਹਦੇ ਜ਼ਰੀਏ ਬਣਿਆ, ਤੇ ਇਹ ਇਹ ਸਾਨੂੰ ਦਬਾਉਣ ਵਾਸਤੇ।
ਹੂੰ, ਬਿਲਕੁਲ।
ਇਹ ਨਹੀਂ ਹੈ ਕਿ ਕਰਪਸ਼ਨ ਕਰਪਸ਼ਨ ਕਿਹੜੇ ਮਹਿਕਮੇ 'ਚ ਨਹੀਂ ਹੈਗੀ ਸਭ। ਕਰਪਸ਼ਨ ਤੇ ਜੇ ਤੁਸੀਂ ਦੇਖੋਗੇ ਖਾਣ ਚੋਰੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਤੇ ਸਭ ਕੁਝ ਅੱਜਕੱਲ ਧਾਰਮਿਕ ਸਥਾਨਾਂ 'ਚ ਵੀ ਚੱਲੀ ਜਾਂਦਾ ਸਰ।
ਜੀ ਜੀ। ਹੂੰ। ਬਿਲਕੁਲ ਜੀ, ਬਿਲਕੁਲ। ਸ਼ਾਇਦ ਹੀ ਕੋਈ ਜਗ੍ਹਾ ਬਚੇ ਇਹੋ ਜਿਹੀ।
ਕਰਪਸ਼ਨ ਤੋਂ ਕੋਈ ਮੁਨਕਰ ਨਹੀਂ ਹੋ ਸਕਦਾ, ਪਰ ਦੋਵਾਂ ਧਿਰਾਂ ਦੀ ਲੜਾਈ ਇੱਕ ਵੱਖਰੋ ਵੱਖਰੀ ਕਿਸਮ ਦੀ ਹੈ।
ਹੂੰ। ਹੂੰ।
ਉਹ ਕਹਿੰਦੇ ਆ ਜੀ ਕਿ ਸਾਡੇ ਅਧਿਕਾਰੀਆਂ ਨੂੰ ਇਹ ਨਜਾਇਜ਼ ਪਰੇਸ਼ਾਨ ਕਰਦੇ ਵਿਜੀਲੈਂਸ ਦੇ ਜ਼ਰੀਏ।
ਜੀ।
ਉਹ ਕਹਿੰਦੇ ਆ ਕਿ ਇਹ ਸਭ ਕੁਝ ਗਲਤ ਹੈ, ਇਹੀ ਕਰਦੇ ਆ।
ਹੂੰ।
ਇੱਥੇ ਆ ਕੇ ਕਹਿ ਲਓ ਕਿ ਇਹਨਾਂ ਦਾ ਵੀ
ਆਪਣੇ ਆਪ ਨੂੰ ਸਹੀ ਠਹਿਰਾਉਣ ਦਾ ਬਸ ਉਧਰ ਵੀ ਤੇ ਉਧਰ ਵੀ।
ਜੀ ਇੱਥੇ ਆ ਕੇ ਇਹਨਾਂ ਦਾ ਵੀ ਸਿਆਪਾ ਖੜਾ ਹੋ ਜਾਂਦਾ।
ਹੂੰ।
ਹੁਣ ਪਿਸ ਜਾਂਦੀ ਹੈ ਜਨਤਾ। ਜਨਤਾ ਜਿਹੜੀ ਪਹਿਲਾਂ ਹੀ ਤਰਸਦਾ, ਉਹਨੂੰ ਇਹ ਨਹੀਂ ਪਤਾ ਕਿ ਇੱਕ ਤਹਿਸੀਲਦਾਰ ਨੂੰ ਕਿੰਨੀਆਂ ਤਹਿਸੀਲਾਂ ਦੇ ਚਾਰਜ ਦਿੱਤੇ ਹੋਏ ਨੇ, ਪਰ ਉਹ ਜਿਹੜੀ ਤਹਿਸੀਲ ਚੋਂ ਖੱਜਲ ਹੋ ਕੇ ਆਏਗੀ ਜਨਤਾ, ਉਸ ਤਹਿਸੀਲਦਾਰ ਨੂੰ ਗਾਲਾਂ ਕੱਢੇਗੀ ਜਾਂ ਉਸ ਸਰਕਾਰ ਨੂੰ ਗਾਲਾਂ ਕੱਢੇਗੀ ਜਿਸ ਸਰਕਾਰ ਦੇ ਮੁਤਹਿਤ ਆ ਉਹ।
ਹੂੰ। ਬਿਲਕੁਲ। ਬੇਸ਼ੱਕ। ਹੂੰ। ਜੀ। ਹੂੰ।
ਤਾਂ ਕਹਿਣ ਦਾ ਮਤਲਬ ਕਿ ਸਮੱਸਿਆ ਤੇ ਬੇਸਿਕਲੀ ਹੁਣ ਜੇ ਤੁਸੀਂ ਵੇਖੋਗੇ, ਆਖੇ ਜੀ ਸਾਡੇ ਕੋਲ ਨਵੇਂ ਬੜੇ ਆ, ਕਿ ਟੀਚਰ ਜਿੰਨੀਆਂ ਅਸਾਮੀਆਂ ਪੂਰੇ ਕਰ ਲਏ ਤੁਸੀਂ, ਕਿ ਪਬਲਿਕ ਜਿੰਨੀ ਵਧੀ ਆ ਵਸੋਂ ਦੇ ਲਿਹਾਜ਼ ਨਾਲ ਓਨੇ ਪੁਲਿਸ ਵਾਲੇ ਤੁਸੀਂ ਇੱਕ ਲੱਖ ਬੰਦੇ ਪਿੱਛੇ ਜਿੰਨੀ ਪੁਲਿਸ ਹੋਣੀ ਚਾਹੀਦੀ ਹੈ ਸਾਡੇ ਕੋਲ ਪੂਰੀ ਆ, ਥਾਣਿਆਂ 'ਚ ਫੀਲਡ 'ਚ ਸਾਡੇ ਕੋਲ ਪੂਰੀ ਆ ਪੁਲਿਸ।
ਆਪਾਂ ਪਿੱਛੇ ਗੱਲ ਕੀਤੀ ਪ੍ਰਿੰਸੀਪਲਾਂ ਦੀ ਕਿੰਨੀ। ਹੂੰ। ਜੀ ਜੀ। ਹੂੰ।
ਇਸੇ ਤਰ੍ਹਾਂ ਤੁਸੀਂ ਜਿਹੜੀਆਂ ਆਹ ਮਤਲਬ ਕਿ ਰੈਵਨਿਊ ਡਿਪਾਰਟਮੈਂਟ ਜਾਂ ਹੋਰ ਡਿਪਾਰਟਮੈਂਟਾਂ 'ਚ ਜਿਹੜੀਆਂ ਅਸਾਮੀਆਂ ਨੇ ਟੀਚਰਾਂ ਤੋਂ ਲੈ ਕੇ ਸਾਰੀਆਂ ਤੁਸੀਂ ਫੁੱਲ ਕਰਤੀਆਂ ਨੇ।
ਹੂੰ। ਜੀ। ਜੇ ਪਹਿਲਾਂ ਵਾਲੀਆਂ ਫੁੱਲ ਤੇ ਫਿਰ ਆਪਾਂ ਨਵੀਆਂ ਨੂੰ ਕਹਿ ਸਕਦੇ ਹਾਂ।
ਗੱਲ ਤੇ ਇਹ ਅੱਠੋ ਅੱਠ ਮਾਰਨ ਨੂੰ ਕੀ ਹੈ, ਜਿੰਨੀਆਂ ਮਰਜ਼ੀ ਮਾਰ ਲਓ, ਠੀਕ ਹੈ ਨਾ ਜੀ।
ਹੂੰ।
ਤਾਂ ਗੱਲ ਇਹ ਆ ਕਿ ਹੁਣ ਇਹਨਾਂ ਦਾ ਟਕਰਾਅ ਵਧੇਗਾ।
ਜੀ।
ਰੈਵਨਿਊ ਵਾਲਿਆਂ ਨੂੰ ਵੀ ਸਿੱਧੀ ਚੇਤਾਵਨੀ, ਤੇ ਕਿਸਾਨ ਆਗੂਆਂ ਨਾਲ ਵੀ, ਤੇ ਇਹ ਕਈ ਵਾਰ ਭਰਾਤਰੀ ਜਥੇਬੰਦੀਆਂ ਵੀ ਬਣ ਜਾਂਦੀਆਂ, ਇਹ ਇਕੱਠੇ ਵੀ ਹੋ ਜਾਂਦੇ ਆ, ਹਾਲਾਂਕਿ ਦੋਨਾਂ ਦਾ ਆਪਸ ਦੇ ਵਿੱਚ ਕਹਿ ਲਓ ਕਈ ਵਾਰ ਛੱਤੀ ਦਾ ਅੰਕੜਾ ਵੀ ਵੇਖਣ ਨੂੰ ਮਿਲਦਾ।
ਹੂੰ। ਬਿਲਕੁਲ।
ਤਾਂ ਮਾਨ ਸਾਹਿਬ ਆਪਣੇ ਆਪ ਨੂੰ ਐਕਸ਼ਨ 'ਚ ਦਿਖਾ ਰਹੇ ਨੇ, ਆਪਣੇ ਆਪ ਨੂੰ ਉਹ ਸਰਗਰਮ ਦਿਖਾ ਰਹੇ ਨੇ, ਤੇ ਇੱਕ ਐਸਾ ਮੈਸੇਜ ਦਿੱਤਾ ਜਾ ਰਿਹਾ ਕਿ ਮੈਂ ਇੰਨਾ, ਉਹ ਆਂਹਦੇ ਹੁੰਦੇ ਆ ਨਾ ਕਿ ਬਈ ਜੇ ਪੱਥਰ ਭਾਰੇ ਨਾ ਹੋਣ, ਠੀਕ ਹੈ ਨਾ ਜੀ, ਫਿਰ ਤੇ ਚੱਟਮ ਹੀ ਕਰ ਜਾਣ ਜੀਵ ਜੰਤੂ।
ਹੂੰ। ਜੀ। ਹੂੰ। ਹੂੰ। ਜੀ।
ਸੋ ਪੱਥਰ ਉਹ ਉਹ ਆਪਦੇ ਆਪ ਨੂੰ ਕਹਿ ਲਓ ਕਿ ਭਾਰਾ ਪੱਥਰ ਸਿੱਧ ਕਰਨ ਜਾ ਰਹੇ ਨੇ ਕਿ ਵੀ ਮੈਂ ਇੱਦਾਂ ਨਹੀਂ ਹੈਗਾ ਕਿ ਰੂੰ ਦਾ ਪਹਾੜ ਥੋੜ੍ਹੀ ਆ ਕੋਈ ਫੂਕ ਮਾਰ ਕੇ ਉਡਾ ਦੂਗਾ, ਕਿ ਮੈਂ ਬਹੁਤ ਸਖਤ ਕਿਸਮ ਦਾ ਇਨਸਾਨ ਹਾਂ।
ਬਿਲਕੁਲ ਬਿਲਕੁਲ। ਹੂੰ। ਜੀ।
ਮਤਲਬ ਕਿ ਇੱਕ ਮੈਸੇਜ ਨਹੀਂ ਦਿੱਤਾ ਜਾਂਦਾ ਕਿ ਮੇਰਾ ਕੱਬਾ ਸੁਭਾਅ ਹੈ ਵੀ ਬਚੋ ਜਿੰਨਾ ਬਚਿਆ ਜਾਂਦਾ ਮੇਰੇ ਤੋਂ।
ਹੂੰ। ਬਿਲਕੁਲ, ਬਚੋ ਜਿੰਨਾ ਬਚਿਆ ਜਾਂਦਾ।
ਤਾਂ ਉਹ ਇਸ ਤਰ੍ਹਾਂ ਦਾ ਇੱਕ ਮੈਸੇਜ, ਔਰ ਉਹਦੇ 'ਚ ਇਹਨਾਂ ਦੀ ਜਿਹੜੀ ਸ਼ਖਸੀਅਤ ਹੈ, ਇੱਦਾਂ ਲੱਗਦਾ ਕਿ ਉਸ ਦੀ ਪੁਨਰ ਨਿਰਮਾਣਤਾ ਹੋ ਰਹੀ ਹੈ,
ਹੂੰ, ਬਿਲਕੁਲ।
ਵੀ ਉਹ ਆਪਣੇ ਆਪ ਨੂੰ ਪੁਨਰ ਨਿਰਮਾਣ ਦੇ ਦੌਰ 'ਚ ਦਾਖਲ ਕਰ ਚੁੱਕੇ।
ਸ਼ਖਸੀਅਤ ਦੀ ਵੀ ਤੇ ਨਾਲ ਨਾਲ ਪਾਰਟੀ ਦੀ ਕਰਨ ਦੀ ਕੋਸ਼ਿਸ਼ ਕਰ ਰਿਹਾ।
ਹਾਂਜੀ, ਕਿ ਇੱਕ ਅਕਸ ਜਿਹੜਾ ਹੁੰਦਾ ਕਿ ਹਾਂਜੀ ਇੱਦਾਂ ਉੱਦਾਂ ਹੋਵੇ, ਪਰ ਮੇਰੇ ਖਿਆਲ ਦੇ ਨਾਲ ਚੀਜ਼ਾਂ ਬਚ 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 ਕੇ ਚੱਲ ਵੀ ਕਲਯੁਗ ਦਾ ਬੁਰਾ ਜ਼ਮਾਨਾ, ਤਾਂ ਬਈ ਬਚ ਬਚ ਕੇ ਚੱਲਣ 'ਚ ਹੀ ਭਲਾ ਕਿ ਟਕਰਾਅ ਜਿਹੜਾ ਮਾੜਾ ਹੁੰਦਾ।
ਜੀ। ਹੂੰ। ਕਲਯੁਗ ਦਾ ਬੁਰਾ ਜ਼ਮਾਨਾ। ਜੀ। ਹੂੰ।
ਰੈਵਨਿਊ ਵਾਲਿਆਂ ਨੂੰ ਵੀ ਬੇਨਤੀ ਹੁੰਦੀ ਹੈ ਕਿ ਭਾਈ ਤੁਸੀਂ ਆਪਣੇ ਸਿਸਟਮ ਤੇ ਤਾਂ ਬਲੀਵ ਕਰੋ, ਅਦਾਲਤਾਂ ਨੇ ਚਾਰਾਜੋਈ ਹੈ, ਸਭ ਕੁਝ ਥਾਵਾਂ ਤੇ ਤੁਸੀਂ ਜਾ ਸਕਦੇ ਹੋ।
ਬਿਲਕੁਲ। ਹੂੰ। ਬਿਲਕੁਲ, ਤੁਸੀਂ ਲੋਕਾਂ ਨਾਲ ਜੁੜੇ ਹੋਏ ਹੋ, ਹਨਾ।
ਬਿਲਕੁਲ ਬਿਲਕੁਲ ਕਰਪਸ਼ਨ ਹੈਗੀ ਇਹਦੇ ਚੋਂ ਤੇ ਕੋਈ ਬੰਦਾ ਮੁਨਕਰ ਹੀ ਨਹੀਂ ਹੋ ਸਕਦਾ ਸਭ ਤੇ।
ਮੁੱਕਰ ਹੀ ਨਹੀਂ ਸਕਦਾ। ਬਿਲਕੁਲ ਜੀ।
ਪਰ ਦੂਜੇ ਪਾਸੇ ਇਹ ਆ ਕਿ ਸਭ ਕੁਝ ਕਰ ਕਰਾ ਕੇ ਅੰਤ ਦੇ ਵਿੱਚ ਜੇ ਜਨਤਾ ਫੇਰ ਤਰਸਦ ਰਹੀ ਤਾਂ ਉਹਦੀ ਜ਼ਿੰਮੇਵਾਰੀ ਵੀ ਤਾਂ ਫਿਰ ਪ੍ਰਸ਼ਾਸਨ ਦੀ ਹੈ।
ਹੂੰ। ਬਿਲਕੁਲ।
ਜਾਂ ਤਾਂ ਹੁਣ ਬੰਦੇ ਭਰਤੀ ਭੁਰਤੀ ਕਰ ਲਿਓ, ਬਣਾ ਦਿਓ ਨਵੇਂ ਤਹਿਸੀਲਦਾਰ, ਠੀਕ ਹੈ ਨਾ।
ਹੂੰ। ਜੀ।
ਜੇ ਇਹਨਾਂ ਨੂੰ ਤੁਸੀਂ ਨਹੀਂ ਜੁਆਇਨ ਕਰਵਾਉਣਾ ਤਾਂ ਪਤਾ ਨਹੀਂ ਇਹਨਾਂ ਦਾ ਕੀ ਕਰੋਗੇ।
ਹੂੰ।
ਅੱਗੇ ਪਟਵਾਰੀਆਂ ਨਾਲ ਵੀ ਆਡਾ ਇੱਦਾਂ ਹੀ ਲਿਆ ਸੀ ਮਾਨ ਸਾਹਿਬ ਨੇ।
ਹੂੰ।